ਢਾਬੇ ਤੇ ਰੁਕੇ ਸੀਗੇ ਰੋ ਖਾਣਾ ਖਾਣ। ਇਹਨਾਂ ਦਾ ਇੱਥੇ ਸਾਡੀ ਨੁਕਸਾਨ ਹੋਇਆ, ਚੋਰੀ। ਸਾਡੇ ਜੋ ਵੀ ਗਹਿਣਾ ਗੁਣਾ ਸੀਗਾ ਦੀਦੀ ਦਾ ਵਿੱਚ ਸੀਗਾ। ਹਾਂਜੀ, ਇਹਨਾਂ ਦੀ ਪਰ
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਆਪਣਾ?
ਢਾਈ ਤਿੰਨ ਲੱਖ ਦਾ ਤਾਂ ਹੈਗਾ ਹੀ ਆ।
ਅਤੇ ਗੋਲਡ ਵਗੈਰਾ ਵੀ ਸੀਗਾ ਜੀ ਸਰ?
ਗੋਲਡ ਵੀ ਇਹਨਾਂ ਦਾ ਵਿੱਚ ਆ।
ਅਤੇ ਆਪਾਂ ਇੱਥੇ ਲੱਕੀ ਢਾਬੇ ਕਿੰਨੇ ਕੁ ਵਜੇ ਆਏ ਹਾਂ ਸਰ?
ਤਿੰਨ ਦੇ ਕਰੀਬ ਹੈਗਾ ਸੀਗਾ ਟਾਈਮ, ਬਹੁਤ ਇੰਨਾ ਯਾਦ ਨਹੀਂ ਹੈਗਾ।
ਅਤੇ ਕੋਈ ਸੀ ਸੀ ਟੀ ਕੈਮਰੇ 'ਚ ਆਏ ਸਰ ਕੋਈ ਬੰਦੇ?
ਹਾਂਜੀ,
ਕਿੰਨੇ ਵਿਅਕਤੀ ਆਏ ਸੀਗੇ ਸਰ?
ਪਹਿਲਾਂ ਇੱਕ ਘੁੰਮਦਾ ਸੀਗਾ, ਇਹਨਾਂ ਦਾ ਸਿਕਿਉਰਿਟੀ ਗਾਰਡ ਵੀ ਕੋਲੇ ਘੁੰਮਦਾ ਰਿਹਾ।
ਅਤੇ ਕਿੱਦਾਂ ਮਤਲਬ ਕਿ ਤੁਹਾਨੂੰ ਕਿ ਕਿਤੇ ਸ਼ੱਕ ਜਾਂਦਾ ਕਿਸੇ ਵਿਅਕਤੀ 'ਤੇ?
ਸਾਨੂੰ ਤਾਂ ਇਹਨਾਂ ਸਿਕਿਉਰਿਟੀ ਗਾਰਡ ਤੇ ਜਾਂ ਇਹਨਾਂ ਦਾ ਢਾਬੇ ਵਾਲਿਆਂ ਦਾ ਹੀ ਕਸੂਰ ਹੋਊ।
ਸਾਨੂੰ ਸਿਕਿਉਰਿਟੀ ਗਾਰਡ ਤੇ ਹੀ ਸ਼ੱਕ।
ਕੋਈ ਅੰਦਰ ਤੁਹਾਡੀ ਜਿਹੜਾ ਮੈਨੇਜਰ ਵਗੈਰਾ ਕੋਈ ਗੱਲਬਾਤ ਨਹੀਂ ਹੋਈ ਇਸ ਮਾਮਲੇ?
ਮੈਨੇਜਰ ਕੁਝ ਨਹੀਂ ਕਹਿੰਦਾ, ਦਸ ਮਿੰਟ ਦਸ ਮਿੰਟ ਕਰੀ ਜਾਂਦਾ ਆ।
ਕੀ ਮੰਗ ਰੱਖਦੇ ਹਾਂ ਆਪਾਂ ਪ੍ਰਸ਼ਾਸਨ ਕੋਲ?
ਇਹੀ ਆ, ਸਾਨੂੰ ਇਨਸਾਫ ਦਿਵਾਉਣ।
ਇਹਨਾਂ ਦੇ ਸਿਕਿਉਰਿਟੀ ਗਾਰਡ ਨੇ ਪਹਿਲਾਂ ਸਾਡੀ ਗੱਡੀ ਇੱਥੇ ਲਵਾਉਣ ਲੱਗਾ, ਫਿਰ ਕਹਿੰਦਾ ਤੁਸੀਂ ਇੱਧਰ ਲਵਾ। ਸਿਕਿਉਰਿਟੀ ਗਾਰਡ ਨੇ ਆਪਣੀ ਜ਼ਿੰਮੇਵਾਰੀ ਤੇ ਸਾਡੀ ਗੱਡੀ ਲਵਾਈ ਆ। ਉੱਥੇ ਜਦੋਂ ਅਸੀਂ ਖਾਣਾ ਖਾਂਦੇ ਸੀ ਤਾਂ ਸਿਕਿਉਰਿਟੀ ਗਾਰਡ ਸਾਨੂੰ ਲੈਣ ਗਿਆ ਅੰਦਰ ਤੇ ਕਹਿੰਦਾ ਤੁਹਾਡੀ ਗੱਡੀ ਦਾ ਸ਼ੀਸ਼ਾ ਟੁੱਟਿਆ।
ਹਾਂਜੀ।
ਮੇਰੀ ਉਹਦੇ ਵਿੱਚ ਪੰਜ ਲੱਖ ਦੀਆਂ ਮੇਰੀਆਂ ਰਿਪੋਰਟਾਂ ਆ, ਮੈਂ ਉੱਥੇ ਸਾਰੀ ਤਾਰੀ ਹੋਈ ਆ ਪੇਮੈਂਟ ਪੰਜ ਲੱਖ ਰੁਪਇਆ ਪੂਰਾ ਉੱਥੇ ਹਸਪੀਟਲ ਉੱਥੇ ਜਾ ਕੇ ਮੇਰੇ ਨਾਲ ਹੀ ਮੈਨੂੰ ਦੇਣ।
ਹਾਂਜੀ।
ਮੇਰੇ ਮੇਕਅਪ ਦੀ ਕਿੱਟ ਆ, ਦੋ ਮੇਰੀਆਂ ਟੁੰਬਾਂ ਆ, ਡੇਢ ਲੱਖ ਰੁਪਈਆ ਆ ਮੇਰਾ ਉਹਦੇ ਵਿੱਚ।
ਅਤੇ
ਮੇਰੀ ਸਾਰੀ ਇਹ ਕੰਪਲੇਂਟ ਇੱਥੇ ਤਾਂ ਮੈਨੇਜਰ ਪੂਰੀ ਕਰੇ, ਨਹੀਂ ਮੇਰਾ ਸਾਰਾ ਜਿੰਨਾ ਵੀ ਮੇਰਾ ਖਰਚਾ ਆ ਸਾਰਾ ਮੈਨੂੰ ਦਿੱਤਾ ਜਾਵੇ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀਗੇ ਜੀ?
ਮੈਂ ਹੋਸ ਜਲੰਧਰ ਹਸਪੀਟਲ
ਜਲੰਧਰੋਂ ਆਏ ਸੀ,
ਹਾਂਜੀ।
ਜਲੰਧਰ ਤੋਂ ਅਸੀਂ ਆਏ ਸੀਗੇ, ਕੋਲਗੜ੍ਹ ਅਸੀਂ ਜਾ ਰਹੇ ਸੀ ਵਾਪਸ। ਮੈਂ ਪੇਕੇ ਰਹਿੰਦੀ ਹਾਂ, ਮੈਂ ਇਟਾਲੀਆ ਤੋਂ ਆ ਕੇ ਆਪਣਾ ਇਲਾਜ ਕਰਾਉਂਦੀ ਹਾਂ ਇੱਥੇ ਲੱਕੀ ਢਾਬੇ ਦੇ ਉੱਤੇ।
ਅਤੇ ਹੋਇਆ ਹੋਇਆ ਕਿੱਥੇ ਇਹ ਕਾਂਡ? ਅਤੇ ਕਿੰਨਾ ਕੁ ਟੋਟਲ ਨੁਕਸਾਨ ਹੋ ਗਿਆ ਮੈਡਮ ਆਪਣਾ?
ਸਾਡਾ ਤਿੰਨ ਲੱਖ ਦਾ ਨੁਕਸਾਨ ਹੋ ਚੁੱਕਾ ਆ। ਸਾਨੂੰ ਤਿੰਨ ਵਜੇ ਦਾ ਨੇ ਬੇਵਕੂਫ ਬਣਾਇਆ ਹੋਇਆ ਆ। ਦਸ ਮਿੰਟ ਮੈਡਮ ਜੀ ਰੁਕੋ, ਪੰਜ ਮਿੰਟ ਰੁਕੋ, ਅਸੀਂ ਤੁਹਾਡੀ ਪੂਰੀ ਕਾਰਵਾਈ ਕਰਦੇ ਹਾਂ।
ਮੈਡਮ ਜਿੱਦਾਂ ਮਤਲਬ ਕਿ ਇੱਥੇ ਕੋਈ ਸੀ ਸੀ ਟੀ ਕੈਮਰੇ ਵਗੈਰਾ ਲੱਗੇ ਆ ਜਾਂ ਕੋਈ?
ਹਾਂਜੀ, ਉਹਦੇ ਵਿੱਚ ਆਂਦਾ ਆ, ਇਹਨਾਂ ਦਾ ਸਿਕਿਉਰਿਟੀ ਗਾਰਡ ਉੱਧਰ ਜਾਂਦਾ ਆ ਤੇ ਉਹਨਾਂ ਨਾਲ ਦੇਖਦਾ ਆ, ਉਹਨੂੰ ਪਤਾ ਆ ਵੀ ਕੌਣ ਆ ਬੰਦੇ, ਇਹਨਾਂ ਨੂੰ ਹੀ ਪਤਾ ਹੋਏਗਾ।
ਹਾਂਜੀ।
ਸਾਨੂੰ ਇਹਨਾਂ ਨੇ ਪਾਗਲ ਬਣਾ ਕੇ ਰੱਖਤਾ ਤਿੰਨ ਵਜੇ ਦਾ।
ਅਤੇ ਮੈਡਮ ਕੋਈ ਗੋਲਡ ਵਗੈਰਾ ਵੀ ਸੀ ਆਪਣਾ?
ਹਾਂਜੀ, ਦੋ ਟੁੰਬਾਂ ਆ ਮੇਰੀਆਂ ਸਰ ਵਿੱਚ, ਇੱਕ ਮੇਰਾ ਕੜਾ ਆ, ਇੱਕ ਮੇਰੇ ਟੌਪਸ।
ਹਾਂਜੀ। ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਜਿੱਦਾਂ ਇਹ ਇੱਥੇ ਮਤਲਬ ਕਿ ਵਾਰਦਾਤਾਂ ਬਹੁਤ ਹੋ ਰਹੀਆਂ?
ਮੈਂ ਮੈਨੂੰ ਮੇਰਾ ਜਿੰਨ ਜਿੰਨਾ ਮੇਰਾ ਇੱਥੇ ਹੋਇਆ ਆ, ਮੇਰਾ ਸਾਰਾ ਮੈਨੂੰ ਨੁਕਸਾਨ ਦੇ ਕੀਤਾ ਜਾਵੇ। ਐਨ ਆਰ ਆਈ ਇੱਥੇ ਆ ਕੇ ਸੇਵ ਨਹੀਂ, ਇੱਥੇ ਕੋਈ ਵੀ ਐਨ ਆਰ ਆਈ ਲੱਕੀ ਢਾਬੇ ਦੇ ਉੱਤੇ ਖਾਣਾ ਖਾਣ ਵਾਸਤੇ ਨਾ ਕੋਈ ਵੀ ਰੁਕੇ ਨਾ ਇੱਥੇ। Punjabi ਇਹਨਾਂ ਦੀ ਸਰਸਰਾਗਿਆ ਭਤੀ ਮਿਹਨਤ ਵਾ, ਇਹਨਾਂ ਨੇ ਸਾਰਾ ਮੇਰਾ ਨੁਕਸਾਨ ਪੂਰਾ ਕਰਨ, ਇਹਨਾਂ ਨੇ ਸਾਰਾ ਮੇਰਾ ਕੁਝ ਕਢਾਇਆ ਆ ਇੱਥੇ।
ਅਤੇ ਤੁਸੀਂ ਕਿੰਨੇ ਕੁ ਵਜੇ ਆਏ ਸੀ ਇੱਥੇ ਮੈਡਮ?
ਅਸੀਂ ਤਿੰਨ ਕੁ ਵਜੇ ਦੇ ਸਾਰਾ ਕਰੀਬ ਆਏ ਹਾਂ ਅਸੀਂ, ਤਿੰਨ ਜਾਂ ਸਾਢੇ ਤਿੰਨ ਦੇ ਵਿੱਚ ਵਿੱਚ। ਸਾਨੂੰ ਤਿੰਨ ਵਜੇ ਦਾ ਇੱਥੇ ਇਹਨਾਂ ਨੇ ਦਸ ਪਹੁੰਚ ਗਏ ਸੀ ਅਸੀਂ।
ਢਾਈ ਤਿੰਨ ਵਜੇ ਪਹੁੰਚ ਗਏ ਸੀ।
ਉਹ ਇਹਨੇ ਸਾਡੀ ਗੱਡੀ ਲਵਾਈ, ਉਹੀ ਸਾਨੂੰ ਅੰਦਰੋਂ ਲੈਣ ਗਿਆ ਤੁਹਾਡੀ ਗੱਡੀ ਦਾ।
ਇਹਨਾਂ ਦੀ।